ਚੋਰਾਂ ਨੇ ਬਣਾਇਆ ਪਟਿਆਲੇ ਦੇ ਪ੍ਰਾਚੀਨ ਮੰਦਿਰ ਨੂੰ ਨਿਸ਼ਾਨਾ, ਸੱਤ ਗੋਲਕਾਂ ਤੇ ਕੀਤਾ ਹੱਥ ਸਾਫ਼। ਜੀ ਹਾਂ, ਲਗਾਤਾਰ ਪੰਜਾਬ ਦੇ ਵਿੱਚੋਂ ਚੋਰੀ ਦੀਆਂ ਖਬਰਾਂ ਸਾਹਮਣੇ ਆਉਂਦੀਆਂ ਨੇ, ਲੁੱਟਾਂ ਖੋਹਾਂ ਦੀਆਂ ਖਬਰਾਂ ਸਾਹਮਣੇ ਆਉਂਦੀਆਂ ਨੇ ਤੇ ਇੱਥੇ ਹੀ ਬੀਤੀ ਰਾਤ ਪਟਿਆਲੇ ਦੇ ਪ੍ਰਾਚੀਨ ਸ਼ਿਵ ਮੰਦਿਰ ਨੂੰ ਨਿਸ਼ਾਨਾ ਬਣਾਇਆ ਗਿਆ। ਕੁਝ ਚੋਰਾਂ ਦੇ ਵੱਲੋਂ ਆਪਣੇ ਨਾਪਾਕ ਮਨਸੂਬਿਆਂ ਨੂੰ ਪੂਰਾ ਕੀਤਾ ਗਿਆ। ਜੀ ਹਾਂ, ਸੱਤ ਗੋਲਕਾਂ ਤੇ ਹੱਥ ਸਾਫ਼ ਕਰਦੇ ਹੋਏ ਇਹ ਚੋਰ ਨਜ਼ਰ ਆਏ ਨੇ। ਦੱਸ ਦਈਏ ਵੀ ਪਟਿਆਲਾ ਦੀ ਨਵੀਂ ਅਨਾਜ ਮੰਡੀ ਵਿਖੇ ਸਥਿਤ ਇਹ ਪ੍ਰਾਚੀਨ ਮੰਦਿਰ 'ਚ ਚੋਰਾਂ ਨੇ ਵੱਡਾ ਹੱਥ ਸਾਫ਼ ਕੀਤਾ ਹੈ। ਹੱਥ ਸਾਫ਼ ਕਰਦੇ ਹੋਏ ਵੇਖੇ, ਜਿਸ ਦੀਆਂ ਕੁਝ ਸੀਸੀਟੀਵੀ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਜਿੱਥੇ ਚੋਰਾਂ ਨੇ ਤਕਰੀਬਨ ਰਾਤ 12 ਵਜੇ ਮੰਦਿਰ 'ਚ ਪਏ ਸੱਤ ਗੋਲਕਾਂ ਦੇ ਉੱਤੇ ਹੱਥ ਸਾਫ਼ ਕੀਤਾ ਤੇ 25 ਤੋਂ 30 ਹਜ਼ਾਰ ਰੁਪਇਆ ਲੁੱਟ ਕੇ ਲੈ ਗਏ ਨੇ।
ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਦੀਪਕ ਬਾਂਸਲ। ਮੈਂ ਨਵੀਂ ਅਨਾਜ ਮੰਡੀ ਸ਼ਿਵ ਮੰਦਿਰ ਦੇ ਵਿੱਚ ਆਪਾਂ ਖੜ੍ਹੇ ਹਾਂ ਅੱਜ। ਅੱਜ ਬੜਾ ਹੀ ਸਵੇਰੇ ਚੋਰੀ ਹੋ ਗਈ ਮੰਦਿਰ ਦੇ ਵਿੱਚ, ਜਿੰਨਾ ਕੈਸ਼ ਗੱਲਿਆਂ ਦੇ ਵਿੱਚੋਂ ਕੱਢ ਕੇ ਉਹ ਲੈ ਗਏ। ਸਾਡੇ ਨਾਲ ਉਰੇ ਸਾਡੇ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਜੀ ਖੜ੍ਹੇ ਆ, ਨਾਲ ਸੈਣੀ ਸਾਹਿਬ ਅਤੇ ਮੰਦਿਰ ਕਮੇਟੀ ਦੇ ਪ੍ਰਧਾਨ ਜੀ ਅਤੇ ਹੋਰ ਸਾਰੇ ਮੈਂਬਰ ਸਾਹਿਬਾਨ ਖੜ੍ਹੇ ਆ।
ਦੀਪਕ ਜੀ, ਕਿੰਨੇ ਸ਼ਖਸ ਸੀ, ਸੀਸੀਟੀਵੀ 'ਚ ਕੀ ਨਜ਼ਰ ਆ ਰਿਹਾ ਤੇ ਕਿੰਨਾ ਕੁ ਨੁਕਸਾਨ ਹੋਇਆ?
ਦੇਖੋ, ਸ਼ਖਸ ਜਿਹੜਾ ਹੈ ਇੱਕ ਬੰਦਾ ਹੀ ਵੜਿਆ ਅਤੇ ਉਹ ਵੜ ਕੇ ਉਰੋਂ ਕੈਂਚੀ ਗੇਟ ਦੇ ਪਹਿਲਾਂ ਜਿੰਦੇ ਤੋੜੇ ਉਹਨੇ, ਫਿਰ ਅੰਦਰ ਗੋਲਕਾਂ ਦੇ ਤੋੜ ਕੇ ਜਿੰਦੇ ਉਹਨੇ 2-3 ਘੰਟੇ ਲਗਾਏ। ਬੜੇ ਵੀ ਬੇਖੌਫ ਆਪਾਂ ਕਹਿ ਸਕਦੇ ਹਾਂ ਵੀ ਕਿਸੇ ਤਰ੍ਹਾਂ ਦਾ ਡਰ ਨਹੀਂ ਹੈ। ਚੋਰ ਸਵੇਰੇ ਆਇਆ, ਚੋਰੀ ਕਰਕੇ ਲਗਭਗ 25-30 ਹਜ਼ਾਰ ਰੁਪਏ ਜੋ ਕੈਸ਼ ਉਰੇ ਹੈ ਸੀ ਗੋਲਕਾਂ ਦੇ ਵਿੱਚ, ਉਹ ਉਹਨਾਂ ਨੇ ਚੋਰੀ ਕਰਕੇ ਲੈ ਗਿਆ। ਬੰਦਾ ਇੱਕ ਸੀ, ਸੀਸੀਟੀਵੀ ਦੇ ਵਿੱਚ ਸਾਫ਼ ਉਹਦਾ ਚਿਹਰਾ ਦਿਖ ਰਿਹਾ। ਪੁਲਿਸ ਕਾਰਵਾਈ ਦੇ ਵਿੱਚ ਪੁਲਿਸ ਆ ਗਈ ਸਵੇਰੇ। ਸਾਡੇ ਮੰਤਰੀ ਜੀ ਡਾਕਟਰ ਬਲਬੀਰ ਸਿੰਘ ਜੀ, ਉਹਨਾਂ ਵੱਲੋਂ ਵੀ ਪੂਰੀ ਸਪੋਰਟ ਜਾਂ ਇਹ 'ਤੇ ਕਾਰਵਾਈ ਕਰਨ ਦਾ ਭਰੋਸਾ ਹੈ। ਪੁਲਿਸ ਆ ਕੇ ਜਿਹੜਾ ਉਹਨਾਂ ਵੱਲੋਂ ਕੰਮ ਹੈ ਅੱਗੇ ਕਰਨ ਵਾਲਾ, ਉਹ ਆਪਣੀ ਤਹਿਕੀਕਾਤ ਕਰ ਰਹੀ ਹੈ। ਬਾਕੀ ਮੈਂ ਇੱਕ ਗੱਲ ਇਹ ਹੈ ਵੀ ਜੇ ਮੰਦਰਾਂ ਦੇ ਵਿੱਚ ਇਹ ਕੰਮ ਹੋਣੇ ਸ਼ੁਰੂ ਹੋ ਗਏ ਵੀ ਆਪਾਂ ਖੜਾਂਗੇ ਕਿੱਥੇ? ਦੇਖੋ, ਬੇਖੌਫ ਚੋਰ ਇੰਨੇ ਬੇਖੌਫ ਹੋ ਗਏ ਵੀ ਕਿਸੇ ਤਰ੍ਹਾਂ ਦਾ ਡਰ ਹੀ ਨਹੀਂ ਉਹਨਾਂ ਦੇ ਮਨ 'ਚ। ਆ ਕੇ ਉਹ ਕਿਤੇ ਵੀ ਦਿਨ ਦਿਹਾੜੇ, ਜੋ ਅੱਜ ਪਟਿਆਲੇ ਦੇ ਵਿੱਚ ਹਾਲਾਤ ਹੈ, ਕਿਤੇ ਵੀ ਗੋਲੀ ਚਲਾ ਦਿੱਤੀ ਜਾਂਦੀ ਹੈ, ਕਿਤੇ ਵੀ ਚੋਰੀ ਕਰ ਦਿੱਤੀ ਜਾਂਦੀ ਹੈ। ਮਤਲਬ ਇਹ ਬੇਖੌਫ ਜਿਹੜਾ ਹੈ ਪੁਲਿਸ ਦਾ ਡਰ, ਉਹ ਪੁਲਿਸ ਨੂੰ ਜ਼ਰੂਰ ਇਹ 'ਤੇ ਟਾਈਟਨੈਸ ਕਰਕੇ ਲੋਕਾਂ ਨੂੰ ਸੁਰੱਖਿਅਤ ਕਰਨਾ ਚਾਹੀਦਾ ਤਾਂ ਕਿ ਲੋਕ ਔਰ ਮੰਦਰਾਂ ਦੇ ਵਿੱਚ ਜੇ ਭਗਵਾਨ ਨਹੀਂ ਸੇਫ, ਫਿਰ ਰੱਬ ਹੀ ਰਾਖਾ ਹੈ। ਅਤੇ ਇੰਨਾ ਕਹਿੰਦਾ ਹੋਇਆ ਧੰਨਵਾਦ।
ਮੇਰਾ ਨਾਮ ਸਤਵਿੰਦਰ ਸੈਣੀ ਹੈ ਜੀ, ਮੈਂ ਪ੍ਰਧਾਨ ਆੜ੍ਹਤੀ ਐਸੋਸੀਏਸ਼ਨ ਨਵੀਂ ਅਨਾਜ ਮੰਡੀ ਪਟਿਆਲਾ।
ਜੀ ਸੈਣੀ ਸਾਹਿਬ, ਤੁਸੀਂ ਮੌਕੇ ਤੇ ਆਏ ਹੋ, ਕੀ ਲੱਗਦਾ ਹੈ ਕਿਸ ਤਰ੍ਹਾਂ ਦੇ ਹਾਲਾਤ ਨੇ ਜਿਸ ਤਰ੍ਹਾਂ ਚੋਰੀਆਂ ਵੱਧ ਰਹੀਆਂ ਨੇ?
ਹਾਂ, ਮੈਂ ਮੌਕੇ 'ਤੇ ਸਵੇਰੇ ਸਾਡੇ ਪ੍ਰਧਾਨ ਜੀ ਜਿਹੜੇ ਮੰਦਰ ਕਮੇਟੀ ਦੇ ਸ਼੍ਰੇਸ਼ ਡਕਾਲਾ ਜੀ, ਇਹਨਾਂ ਦਾ ਫੋਨ ਗਿਆ ਮੈਨੂੰ ਅਰਲੀ 6:30 ਵਜੇ। ਮੈਂ ਤੁਰੰਤ ਜਦੋਂ ਹੀ ਅੱਧੇ ਘੰਟੇ 'ਚ ਆ ਗਿਆ ਸੀ ਮੰਡੀ 'ਚ, ਮੰਦਰ 'ਚ ਸਾਰਾ ਦੇਖਿਆ। ਮਤਲਬ ਬੜਾ ਮਨ ਨੂੰ ਦੁੱਖ ਲੱਗਿਆ ਜੀ ਇਸ ਚੀਜ਼ ਨੂੰ ਦੇਖ ਕੇ। ਮਤਲਬ ਸਾਡੀ ਹੋਰ ਵੀ ਸਾਡੇ ਬਹੁਤ ਮੰਡੀ ਦੇ ਪਤਵੰਤੇ ਸੱਜਣ ਇਕੱਠੇ ਹੋ ਗਏ ਸੀ, ਸਾਰਿਆਂ ਦਾ ਮਨ ਬੜਾ ਦੁਖੀ ਸੀ ਇਸ ਗੱਲੋਂ। ਪਰ ਮੈਂ
ਸੈਣੀ ਸਾਹਿਬ, ਹਾਂ, ਤੁਸੀਂ ਅੱਗੇ ਕੋਈ ਵਾਸਤੇ ਅਧਿਕਾਰੀਆਂ ਨਾਲ ਕੋਈ ਗੱਲ ਕੀਤੀ?
ਹਾਂ, ਮੇਰੀ ਗੱਲ ਜਿਹੜੇ ਨਵੇਂ ਇੰਸਪੈਕਟਰ ਹੈ ਆਏ ਦਾਣਾ ਮੰਡੀ ਇੰਚਾਰਜ, ਉਹਨਾਂ ਨਾਲ ਗੱਲ ਹੋ ਗਈ ਸੀ। ਉਹਨਾਂ ਨੇ ਤੁਰੰਤ ਆਪਣੀ ਵੀ ਜਿਹੜਾ ਡਿਊਟੀ ਅਫਸਰ ਸੀ ਰਾਤ ਦਾ, ਉਹ ਭੇਜਿਆ ਅਤੇ ਬਾਕੀ ਸਾਡੇ ਮਾਨਯੋਗ ਹੈਲਥ ਮਿਨਿਸਟਰ ਡਾਕਟਰ ਬਲਵੀਰ ਸੈਣੀ, ਸਵੇਰੇ ਉਹਨਾਂ ਦਾ ਫੋਨ ਆ ਗਿਆ ਸੀ, ਮੇਰੀ ਕਾਫੀ ਡਿਟੇਲ 'ਚ ਗੱਲ ਹੋਈ। ਈਵਨ ਉਹਨਾਂ ਨੇ ਕਿਹਾ ਵੀ ਮੈਂ SSP ਸਾਹਿਬ ਨੂੰ ਡਾਇਰੈਕਸ਼ਨ ਦਿੰਦਾ ਵੀ ਇਹਦੇ 'ਚ ਕੋਈ ਢਿੱਲ ਨਹੀਂ ਰਹਿਣੀ ਚਾਹੀਦੀ, ਬੰਦਾ ਬਿਲਕੁਲ ਅਰੈਸਟ ਹੋਊਗਾ।
ਸਰ, ਪਾਸ਼ ਏਰੀਆ, ਮਹਾਜਨ ਲੋਕ, ਦੁਕਾਨਦਾਰ ਭਾਈਚਾਰਾ ਹੈਗਾ, ਘਰ ਵੀ ਨੇੜੇ ਨੇ, ਕੀ ਲੱਗਦਾ ਜਿਹੜੀ ਵਾਰਦਾਤ ਹੋਈ ਹੈ, ਖੌਫ ਪਾਇਆ ਜਾ ਰਿਹਾ ਲੋਕਾਂ 'ਚ?
ਬਿਲਕੁਲ ਖੌਫ ਪਾਇਆ ਜਾਏ ਜੀ, ਖੌਫ ਵੀ ਹੈ, ਰੋਸ ਵੀ ਹੈ ਸਾਨੂੰ ਇਸ ਗੱਲ ਦਾ ਵੀ ਜੇ ਸਾਡੇ ਇਹਨਾਂ ਮੰਦਰਾਂ ਗੁਰਦੁਆਰਿਆਂ 'ਚ, ਜਿਨ੍ਹਾਂ ਦੇ ਸਦਾ ਅਸੀਂ ਚਰਨਾਂ 'ਚ ਰਹਿੰਦੇ ਹਾਂ, ਇੱਥੇ ਆ ਕੇ ਚੋਰ ਬੇਖੌਫ ਹੋ ਕੇ ਅੰਦਰ ਘੁੰਮ ਰਿਹਾ, ਇਕੱਲਾ ਬੰਦਾ, ਕੋਈ ਉਹਨੂੰ ਡਰ ਨਹੀਂ ਸੀ ਕਿਸੇ ਦਾ ਵੀ। ਜੋ ਉਹਦੀ ਫੋਟੋਆਂ ਆਈਆਂ ਇਹਦੇ 'ਚ CCTV ਕੈਮਰਿਆਂ 'ਚ ਸਾਰੀਆਂ, ਮਤਲਬ ਬੜੇ ਹੌਸਲੇ ਨਾਲ ਉਹਨੇ ਕੰਮ ਕੀਤਾ ਬੰਦੇ ਨੇ। ਵੈਸੇ ਅਸੀਂ ਸਾਰੇ ਇਸ ਗੱਲ ਤੋਂ ਬਹੁਤ ਹੈਰਾਨ ਹਾਂ। ਸੋ ਮੈਂ ਤਾਂ ਮਾਨਯੋਗ SSP ਸਾਹਿਬ ਨੂੰ ਵੀ ਕਹਾਂਗਾ ਕਿ ਮਤਲਬ ਇਹਨਾਂ ਚੀਜ਼ਾਂ ਨੂੰ ਦੇਖਦੇ ਹੋਏ ਜੋ ਪਟਿਆਲੇ 'ਚ ਰੌਲਾ ਚੱਲ ਰਿਹਾ ਵਾਰਦਾਤਾਂ ਦਾ ਜਾਂ ਜੋ ਵੀ ਹੈ, ਮਤਲਬ ਹੁਣ ਤਾਂ ਧਾਰਮਿਕ ਸਥਾਨਾਂ ਦੀ ਗੱਲ ਆ ਗਈ ਵੀ ਆਪ ਇੰਟਰਸਟ ਲੈ ਕੇ ਚਾਹੇ ਰਾਤ ਦੀ ਗਸ਼ਤ ਆਪ ਲਵਾਉਣ, ਚਾਹੇ ਆਪ ਆਪਣੇ ਇੰਸਪੈਕਟਰਾਂ ਨੂੰ ਜਾਂ SSP ਨੂੰ, DSP ਨੂੰ, ਕਿਸੇ ਨੂੰ ਵੀ ਇੰਸਟਰਕਸ਼ਨਾਂ ਦੇਣ ਤਾਂ ਕਿ ਇੱਦਾਂ ਮੁੜ ਕੇ ਇੱਦਾਂ ਦੀ ਹਰਕਤ ਕੋਈ ਕਰ ਨਾ ਸਕੇ ਕਿਸੇ ਵੀ ਧਾਰਮਿਕ ਅਦਾਰੇ 'ਚ ਜਾ ਕੇ। ਸੋ ਇਹ ਬਹੁਤ ਇੱਕ ਨਿੰਦਣਯੋਗ ਘਟਨਾ ਹੈ।